ਤੇ ਸਾਡੀਆਂ ਪੜ੍ਹਾਈਆਂ, ਹੋ ਸਾਡੀਆਂ ਪੜ੍ਹਾਈਆਂ ਬਾਬਾ ਸਾਹਿਬ ਤੇਰੇ ਕਰਕੇ, ਸਾਡੀਆਂ ਪੜ੍ਹਾਈਆਂ ਬਾਬਾ ਸਾਹਿਬ ਤੇਰੇ ਕਰਕੇ, ਸਾਡੀਆਂ ਪੜ੍ਹਾਈਆਂ ਬਾਬਾ ਸਾਹਿਬ ਤੇਰੇ ਕਰਕੇ, ਸਾਡੀਆਂ ਪੜ੍ਹਾਈਆਂ ਬਾਬਾ ਸਾਹਿਬ ਤੇਰੇ ਕਰਕੇ। ਹੱਕ ਸਾਨੂੰ ਲੈ ਕੇ ਦਿੱਤੇ ਹਾਕਮਾਂ ਨਾਲ ਲੜ ਕੇ, ਹੱਕ ਸਾਨੂੰ ਲੈ ਕੇ ਦਿੱਤੇ ਹਾਕਮਾਂ ਨਾਲ ਲੜ ਕੇ। ਸਾਡੀਆਂ ਚੜ੍ਹਾਈਆਂ, ਸਾਡੀਆਂ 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 ਉਚਾਈਆਂ ਬਾਬਾ ਸਾਹਿਬ ਤੇਰੇ।
ਆਹ ਦੇਖ ਲਿਆ ਨਾ ਹੁਣ ਤੁਸੀਂ, ਆਪਾਂ ਸਾਰਿਆਂ ਨੇ ਸੁਣਿਆ। ਦੇਖੋ, ਜਾਤ ਪਾਤ ਦੇ ਖਿਲਾਫ ਆਰੰਭ ਲੜਾਈ ਜਿਹੜੀ ਕੀਤੀ ਹੈ ਇਹ ਪਿੱਛੇ ਤੋਂ ਭਗਤ ਰਵਿਦਾਸ ਜੀ ਵਰਗਿਆਂ ਨੇ, ਬਾਬਾ ਕਬੀਰ ਜੀ ਵਰਗੇ, ਨਾਮਦੇਵ ਜੀ ਵਰਗੇ, ਫਰੀਦ ਜੀ ਵਰਗੇ, ਕਬੀਰ ਜੀ ਵਰਗੇ, ਗੁਰੂ ਨਾਨਕ ਪਾਤਸ਼ਾਹ ਵਰਗੇ। ਕਲਗੀਧਰ ਪਾਤਸ਼ਾਹ ਦਾ ਸਰਬੰਸ ਕਾਹਦੇ ਕਰਕੇ ਵਾਰਿਆ ਗਿਆ? ਬਾਈ ਧਾਰ ਦੇ ਪਹਾੜੀ ਹਿੰਦੂ ਰਾਜਿਆਂ ਦੀ ਸ਼ਰਤ ਕੀ ਸੀ? ਇਹ ਭੁੱਲ ਗਏ ਲੋਕ। ਉਹਨਾਂ ਦੀ ਸ਼ਰਤ ਇੱਕੋ ਹੀ ਸੀ ਵੀ ਆਹ ਨਿੱਕੀ ਸੁੱਖੀ ਜਾਤ ਜਿਨ੍ਹਾਂ ਨੂੰ ਚੂੜੇ ਚਮੈਰ ਕਹਿੰਦੇ, ਇਹਨਾਂ ਦੇ ਨਾਲ ਬਾਟੇ 'ਚ ਅੰਮ੍ਰਿਤ ਛਕਾਈ ਜਾਂਦਾ, ਸਾਨੂੰ ਅਲੱਗ ਛਕਾ ਦੇ, ਅਸੀਂ ਤੇਰੇ ਸਿੱਖ ਬਣਨ ਨੂੰ ਤਿਆਰ ਹਾਂ। ਪਰ ਗੁਰੂ ਸਾਹਿਬ ਨੇ ਉਹਨਾਂ ਦੀ ਇਹ ਸ਼ਰਤ ਨਹੀਂ ਮੰਨੀ ਵੀ ਗੁਰਬਾਣੀ ਵਿੱਚ ਗੁਰੂ ਸਾਹਿਬ ਲਿਖ ਕੇ ਗਏ ਆ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸੋ ਕਿਆ ਰੀਸ, ਜਿੱਥੈ ਨੀਚ ਸੰਭਾਲਿਆ ਤਿੱਥੈ ਨਦਰ ਤੇਰੀ ਬਖਸ਼ੀਸ। ਪੜ੍ਹਨ ਦਾ ਸਾਨੂੰ ਗੁਰੂ ਸਾਹਿਬ ਨੇ ਗੁਰਮੁਖੀ ਪੜ੍ਹਾਈ, ਪੰਜਾਬੀ ਸਾਨੂੰ ਬਾਣੀ ਦਿੱਤੀ, ਧਰਮਸ਼ਾਲਾਵਾਂ ਗੁਰੂ ਸਾਹਿਬ ਨੇ ਖੋਲ੍ਹੀਆਂ, ਦਸਤਾਰ ਸਜਾਉਣ ਦਾ ਸਾਨੂੰ ਅਧਿਕਾਰ ਦਿੱਤਾ, ਸ੍ਰੀ ਸਾਹਿਬ ਚੱਕਣ ਲਈ ਗੁਰੂ ਸਾਹਿਬ ਨੇ, ਘੋੜੇ 'ਤੇ ਚੜ੍ਹਨ ਦਾ ਸਾਨੂੰ ਗੁਰੂਆਂ ਨੇ, ਆਹ ਮਨੁੱਖੀ ਹੱਕਾਂ ਲਈ ਜਾਤਾਂ ਪਾਤਾਂ ਦੇ ਖਿਲਾਫ ਲੜਾਈ ਗੁਰੂਆਂ ਨੇ ਲੜੀ, ਸਰਬੰਸ ਵਾਰ ਦਿੱਤਾ। ਤੇ ਜਿਹੜਾ ਬੰਦਾ ਰਜਿਸਟਰਡ ਕਰਾ ਗਿਆ, ਐਸ ਸੀ ਬੀ ਸੀ ਕੈਟਾਗਰੀਆਂ ਤੁਹਾਨੂੰ ਸਰਟੀਫਿਕੇਟ ਜਾਤਾਂ ਦੇ ਦਿੰਦਾ ਜਿਹੜਾ ਸੰਵਿਧਾਨ, ਤੁਹਾਨੂੰ ਇਨਸਾਨ ਮੰਨਣ ਨੂੰ ਤਿਆਰ ਨਹੀਂ, ਚਾਹੇ ਚੂੜਾ ਚਮਾਰ ਕਹਿ ਦਿਓ, ਚਾਹੇ ਐਸ ਸੀ ਬੀ ਸੀ ਕਹਿ ਦਿਓ। ਅੱਜ ਵੀ ਤੁਹਾਨੂੰ ਸਰਟੀਫਿਕੇਟ ਦੇਣ ਦੇ ਵਿੱਚ ਸਹਾਈ ਉਹ ਸੰਵਿਧਾਨ ਆ। ਇਹ ਬੜੇ ਡੂੰਘੇ ਦਿਮਾਗ ਨਾਲ ਜਿਹੜੀ ਬਾਬੇ ਨਾਨਕ ਵਰਗਿਆਂ ਦੀ, ਭਗਤ ਰਵਿਦਾਸ ਵਰਗਿਆਂ, ਕਬੀਰ ਵਰਗਿਆਂ ਦੀ ਚਲਾਈ ਲਹਿਰ ਸੀ, ਜਿਹੜੀ ਇਹ ਜਾਤ ਪਾਤ ਮਨੂਵਾਦ ਨੂੰ ਜੜ੍ਹ ਤੋਂ ਪੱਟਣ ਲਈ ਤੱਤੀਆਂ ਤਵੀਆਂ ਤੇ ਗੁਰੂ ਬੈਠੇ, ਉਹਨੂੰ ਦੱਬਣ ਕੁਚਲਣ ਲਈ ਬੜੇ ਢੰਗ ਤਰੀਕੇ ਵਰਤੇ ਜਾਂਦੇ ਆ। ਕਦੇ ਕੋਈ ਲਿਆ ਕੇ ਬੰਦਾ ਵਿੱਚ ਵਾੜ ਦਿੱਤਾ ਜਾਂਦਾ, ਕਦੇ ਕਿਸੇ ਦੀ ਗੱਲ ਕੀਤੀ ਜਾਂਦੀ ਹੈ। ਫਿਰ ਮੇਰੇ ਵਰਗੇ ਬਦ ਦਿਮਾਗ ਵਿਊਆਂ ਖਾਤਰ, ਗਾਉਣ ਦੀ ਖਾਤਰ, ਉਹਨਾਂ ਨੂੰ ਇਹ ਨਹੀਂ ਪਤਾ ਸੀ ਗਾ ਕੀ ਰਹੇ ਆ, ਬਸ ਸਿਰਫ ਅਸੀਂ ਤਾਂ ਗਾਉਣਾ ਵੀ ਇਹਦਾ ਮੈਸੇਜ ਕੀ ਦੇ ਰਹੇ ਹਾਂ ਅਸੀਂ। ਅਸੀਂ ਉਹਨਾਂ ਗੁਰੂਆਂ ਦੇ ਪਰਉਪਕਾਰ ਭੁੱਲ ਗਏ ਜਿਨ੍ਹਾਂ ਨੇ ਸਦੀਆਂ ਦੀ ਗੁਲਾਮੀ, ਮੁਗਲਿਆ ਰਾਜ ਦੀ ਸਲਤਨਤ ਦੀ ਜੜ੍ਹ ਪੱਟੀ।
ਉਹਨਾਂ ਯੋਧਿਆਂ ਨੂੰ ਭੁੱਲ ਗਏ। ਆਜ਼ਾਦੀ ਕਿਹੜੀ ਦਵਾ ਕੇ ਤੁਹਾਨੂੰ, ਸਾਨੂੰ ਕਿਹੜੀ ਆਬਾਦੀ ਆਜ਼ਾਦੀ ਕਿਹਨੇ ਦਵਾਈ ਆ? ਇਮਾਨਦਾਰੀ ਨਾਲ ਦੱਸੋ ਕਦੇ। ਜਿਨ੍ਹਾਂ ਨੇ ਸਾਨੂੰ ਸਰਦਾਰ ਬਣਾਇਆ, ਜਿਨ੍ਹਾਂ ਨੇ ਕਿਹਾ ਚਿੜੀਆਂ ਸੇ ਜਬ ਬਾਤ ਉੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਆ ਜਿਹੜੇ ਬਾਬੇ ਦੀ ਗੱਲ ਕਰਦੇ ਹੋ, ਇੱਕ ਜੰਗ ਦੱਸ ਦਿਓ, ਪੈਰੀਂ ਸੀਸ ਝੁਕਾ ਦਾਂਗੇ, ਕਿੱਥੇ ਲੜਿਆ ਉਹ ਜੰਗ? ਉਹ ਬਾਬਾ ਕਿਹੜੇ ਸੰਵਿਧਾਨ 'ਚ ਪੜ੍ਹ ਗਿਆ? ਜਿਹੜੇ ਬਾਬੇ ਨੇ ਸੰਵਿਧਾਨ ਦੂਜਿਆਂ ਦਾ ਕਿਹਾ ਲਿਖ ਦੇਣਾ ਸੰਵਿਧਾਨ ਨਹੀਂ ਲਿਖਿਆ ਜਾਂਦਾ। ਅੰਗਰੇਜ਼ਾਂ ਦਾ, ਸਾਡੇ ਲੀਡਰਾਂ ਦਾ ਲਿਖਾਇਆ ਸੰਵਿਧਾਨ ਆ, ਮਹਾਤਮਾ ਗਾਂਧੀ ਵਰਗਿਆਂ ਨੇ ਲਿਖਾਇਆ ਡੰਡੇ ਨਾਲ, ਉਹਨਾਂ ਦਾ ਲਿਖਾਇਆ ਵਾ। ਜਿਹੜਾ ਵਰਨ ਵੰਡ ਆ ਮਨੂ ਸਿਮਰਤੀ ਦੇ ਆਧਾਰ ਤੇ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਸਾਡੇ ਲੋਕਾਂ ਨੇ ਨਹੀਂ ਭੁੱਲਦਾ। ਜਦੋਂ ਸਰਬੰਸ ਵਾਰਨ ਵਾਲੇ ਨੂੰ ਇਹ ਭੁੱਲ ਸਕਦੇ ਆ, ਤੂੰ ਮੈਂ ਤੇ ਹੋਰ ਲੋਕ ਤਾਂ ਕਿਹੜੇ ਬਾਗ ਦੀ ਮੂਲੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।